ਹਾਂਜੀ ਮੈਡਮ, ਆ ਜਾਓ।
ਸਵਾਗਤ ਹੈ ਤੁਹਾਡਾ ਸਭ ਦਾ, ਜੀ ਆਇਆਂ ਨੂੰ ਜੀ। ਦਾ ਆਗਾਜ਼ ਹੋਣ ਜਾ ਰਿਹਾ। ਡਿਪਟੀ ਕਮਿਸ਼ਨਰ ਕਪੂਰਥਲਾ ਜੀ, ਉਹਨਾਂ ਦੇ ਨਾਲ ਹਲਕਾ ਇੰਚਾਰਜ, ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀ, ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਵਿੱਚ ਆਪ ਵੱਲੋਂ ਨੇ ਕੰਵਰ ਇਕਬਾਲ ਜੀ, ਪਰਵਿੰਦਰ ਢੋਟ ਜੀ।
ਬੱਚੇ, ਜ਼ੋਰਦਾਰ ਤਾੜੀਆਂ ਇੱਕ ਵਾਰੀ। ਬਹੁਤ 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 ਸਵਾਗਤ ਜੀ, ਸਭ ਦਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਹੁਤ ਸਵਾਗਤ। ਸਾਰੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਸਰਕਾਰ ਵੱਲੋਂ ਆਏ ਨੁਮਾਇੰਦਿਆਂ ਦਾ ਤੇ ਨਾਲ।
ਕਪੂਰਥਲਾ ਹੈਰੀਟੇਜ ਫੈਸਟੀਵਲ ਦੋ ਹਜ਼ਾਰ ਚੌਵੀ, ਅੱਜ ਦਾ ਇਹ ਖੂਬਸੂਰਤ ਮੌਕਾ, ਅੱਜ ਦਾ ਇਹ ਪਹਿਲਾ ਦਿਨ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਅਸੀਂ ਇਹ ਮੇਲਾ, ਇਹ ਫੈਸਟੀਵਲ ਇੱਕ, ਦੋ ਤੇ ਤਿੰਨ ਮਾਰਚ ਦੋ ਹਜ਼ਾਰ ਚੌਵੀ ਨੂੰ ਮਨਾਉਣਾ ਹੈ। ਬਹੁਤ ਪਿਆਰੀਆਂ ਐਕਟੀਵਿਟੀਜ਼ ਹੋਣੀਆਂ, ਬਹੁਤ ਖੂਬਸੂਰਤ ਗਤੀਵਿਧੀਆਂ ਹੋਣੀਆਂ। ਬੱਚਿਆਂ ਨੇ ਬਹੁਤ ਸਾਰੀਆਂ ਆਈਟਮਸ ਤਿਆਰ ਕੀਤੀਆਂ ਨੇ। ਗੀਤ ਵੀ ਨੇ, ਲੋਕ ਗੀਤ ਵੀ ਨੇ, ਕੋਰੀਓਗ੍ਰਾਫੀ ਵੀ ਹੈ, ਮਿਮਿਕਰੀ ਵੀ ਹੈ, ਕਵਾਲੀ ਵੀ ਹੈ। ਇੱਥੇ ਪੰਜਾਬ ਦੇ ਜਿੱਥੇ ਇਤਿਹਾਸਿਕ ਇਮਾਰਤਾਂ, ਜਿੱਥੇ ਗੁਰਦੁਆਰਾ, ਸਟੇਟ ਗੁਰਦੁਆਰਾ, ਜਿੱਥੇ ਮੌਰਿਸ਼ ਮਸਜਿਦ, ਜਿੱਥੇ ਪੰਜ ਮੰਦਰੀ, ਜਿੱਥੇ ਚਰਚ ਵੀ ਹੈ ਸਾਡੇ ਵਾਸਤੇ, ਉਹ ਸ਼ਹਿਰ ਜਿਹੜਾ ਬੜਾ ਛੋਟਾ ਜਿਹਾ ਸ਼ਹਿਰ, ਉਹ ਸ਼ਹਿਰ ਜਿੱਥੇ ਇੰਨੀ ਮੁਹੱਬਤ, ਲੋਕਾਂ ਦਾ ਆਪਸੀ ਪਿਆਰ, ਜਿੱਥੇ ਇੰਨਾ ਸੋਹਣਾ, ਇੰਨਾ ਖੂਬਸੂਰਤ ਪ੍ਰਸ਼ਾਸਨ, ਇੰਨਾ ਪਿਆਰਾ, ਇੰਨਾ ਮਿੱਠਾ ਮਾਹੌਲ, ਜਿੱਥੇ ਦੀਆਂ ਇਤਿਹਾਸਿਕ ਇਮਾਰਤਾਂ ਤੇ ਇੱਕ ਸਭ ਤੋਂ ਸੋਹਣੀ ਇਮਾਰਤ ਸਾਡੀ ਸਟੇਜ ਦੇ ਪਿੱਛੇ, ਇਸ ਇਮਾਰਤ ਲਈ ਵੀ ਬਹੁਤ ਸਾਰੀਆਂ ਤਾੜੀਆਂ।
ਬਿਲਕੁਲ, ਸੈਨਿਕ ਸਕੂਲ।
ਇਸ ਖੂਬਸੂਰਤ ਇਮਾਰਤ ਦੇ ਵਿੱਚ ਸਾਡੇ ਕੈਡਿਟਸ ਜਿਹੜੇ ਆ ਉਹ ਟ੍ਰੇਨਿੰਗ ਲੈਂਦੇ ਨੇ, ਆਰਮੀ ਲਈ ਟ੍ਰੇਨਿੰਗ ਲੈਂਦੇ ਨੇ। ਇਹਨਾਂ ਦੇ ਅਧਿਆਪਕਾਂ ਦਾ, ਇਹਨਾਂ ਬੱਚਿਆਂ ਦਾ, ਇਹਨਾਂ ਦੇ ਪ੍ਰਿੰਸੀਪਲ ਦਾ, ਇਸ ਪੂਰੀ ਐਡਮਿਨਿਸਟ੍ਰੇਸ਼ਨ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਖੂਬਸੂਰਤ ਵਿਹੜਾ, ਇੰਨਾ ਸੋਹਣਾ, ਇੰਨਾ ਖੁੱਲ੍ਹਾ ਮਾਹੌਲ ਦਿੱਤਾ ਕਿ ਅਸੀਂ ਆਪਣੇ ਇਸ ਕਪੂਰਥਲਾ ਹੈਰੀਟੇਜ ਫੈਸਟੀਵਲ ਦੋ ਹਜ਼ਾਰ ਚੌਵੀ ਨੂੰ ਇੱਥੇ ਮਨਾ ਸਕੀਏ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਪ੍ਰੋਗਰਾਮ ਦੀ ਪ੍ਰੋਗਰਾਮ ਦਾ ਜਿਹੜਾ ਆਗਾਜ਼ ਹੋਏਗਾ, ਉਹ ਹੋਏਗਾ ਸਵਾਗਤੀ ਗੀਤ ਦੁਆਰਾ, ਜੋ ਕਿ ਜਵਾਹਰ ਨਵੋਦਿਆ ਵਿਦਿਆਲਿਆ ਦੇ ਬੱਚਿਆਂ ਦੁਆਰਾ ਪੇਸ਼ ਕੀਤਾ ਜਾਏਗਾ।
ਕੈਡਿਟਸ ਬੈਠੇ ਨੇ। ਆਓ ਜੋਸ਼, ਆਓ ਜੋਸ਼।
ਬਹੁਤ ਅੱਛੇ।
ਬਹੁਤ ਸੋਹਣੇ ਪੰਜਾਬੀ ਮੁੰਡੇ ਬੈਠੇ ਹੋਣ, ਇੰਨੀਆਂ ਸੋਹਣੀਆਂ ਪਗੜੀਆਂ, ਇੰਨੇ ਸੋਹਣੇ ਕੱਪੜੇ ਪਾਏ। ਇੱਕ ਵਾਰੀ ਜ਼ੋਰਦਾਰ ਤਾੜੀ, ਜ਼ੋਰਦਾਰ ਤਾੜੀ ਇੱਕ ਵਾਰੀ।
ਆਪਾਂ ਇੱਥੇ ਕਰ ਲਈਏ ਯਾਰ ਗੱਲ, ਮੈਂ ਕਹਿੰਦਾ ਅੰਦਰ ਆਵਾਜ਼ ਬਹੁਤ ਹੋ ਜਾਣੀ ਹੈ ਫਿਰ ਨਹੀਂ।
ਆਹੋ।
ਬਾਅਦ ਕਪੂਰਥਲਾ 'ਚ ਸ਼ੁਰੂ ਹੋਣ ਜਾ ਰਿਹਾ, ਪਹਿਲਾਂ ਹੁੰਦਾ ਸੀ, ਫਿਰ ਅੱਜ ਤੁਸੀਂ ਇਹਨੂੰ ਮੁੜ ਸੁਰਜੀਤ ਕੀਤਾ ਇਸ ਰਵਾਇਤ ਨੂੰ। ਕੀ ਕਹਿਣਾ ਚਾਹੋਗੇ, ਅੱਜ ਪਹਿਲਾ ਦਿਨ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਟੂਰਿਜ਼ਮ ਤੇ ਕਲਚਰ ਵਿਭਾਗ ਪੰਜਾਬ ਦਾ ਕਿ ਜਿਨ੍ਹਾਂ ਸਦਕੇ ਇਹ ਕਪੂਰਥਲਾ ਨੂੰ ਇਹ ਮਾਣ ਪ੍ਰਾਪਤ ਹੋਇਆ ਕਿ ਅਸੀਂ ਦੁਬਾਰਾ ਤੋਂ ਇਹ ਹੈਰੀਟੇਜ ਫੈਸਟੀਵਲ ਇੱਥੇ ਕਰਾਉਣ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਕਪੂਰਥਲਾ ਇੱਕ ਬੜਾ ਇਤਿਹਾਸਿਕ ਤੇ ਹੈਰੀਟੇਜ ਰਿਚ ਸ਼ਹਿਰ ਹੈ, ਤਾਂ ਇਹਦੇ ਵਿੱਚ ਇਹੋ ਜਿਹੇ ਪ੍ਰੋਗਰਾਮ, ਇਹੋ ਜਿਹੇ ਸਮਾਗਮ ਹੋਣੇ ਆਪਣੇ ਆਪ ਦੇ ਵਿੱਚ ਸਾਡੇ ਲਈ ਮਾਣ ਦੀ ਗੱਲ ਹੈ ਕਿ ਆਪਾਂ ਫਿਰ ਦੁਬਾਰਾ ਮੁੜ ਜੋ ਇੱਥੇ ਦੀ ਹੈਰੀਟੇਜ ਹੈ ਲੋਕਾਂ ਤੱਕ ਪਹੁੰਚਾ ਰਹੇ ਨੇ, ਲੋਕਾਂ ਨੂੰ ਇਹਦੇ ਬਾਰੇ ਜਾਣੂ ਕਰਾਉਣ ਲੱਗੇ ਨੇ। ਲੋਕ ਲੋਕ ਇਹਨੂੰ ਦੇਖਣਗੇ, ਅਗਲੀ ਪੀੜ੍ਹੀ, ਅਗਲੀ ਜਨਰੇਸ਼ਨ ਨੂੰ ਇਹਦੀ ਹੈਰੀਟੇਜ, ਆਪਣੇ ਕਲਚਰ ਦੇ ਬਾਰੇ ਫਿਰ ਦੁਬਾਰਾ ਪਤਾ ਲੱਗੂਗਾ, ਜਾਣਕਾਰੀ ਉਹਦੇ ਬਾਰੇ ਪਤਾ ਲੱਗੇਗੀ। ਤਾਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹਦੇ ਜੋ ਇੰਤਜ਼ਾਮ ਨੇ, ਇਹਦੇ ਜੋ ਸਾਰੇ ਬੰਦੋਬਸਤ ਨੇ, ਬਹੁਤ ਵਧੀਆ ਤਰੀਕੇ ਨਾਲ ਕੀਤੇ ਨੇ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਸ ਤੁਹਾਡਾ ਆਪਣੇ ਸ਼ਹਿਰ ਦੇ ਵਿੱਚ ਤੁਹਾਡਾ ਇਹ ਆਪਣਾ ਫੈਸਟੀਵਲ ਹੈ, ਇਹਦੇ ਵਿੱਚ ਤੁਸੀਂ ਸਾਰੇ ਪਰਿਵਾਰ ਦੇ ਨਾਲ ਇੱਥੇ ਪਹੁੰਚੋ। ਸਾਡੇ ਸ਼ਹਿਰ ਦੀ ਜੋ ਇੰਨੀ ਰਿਚ ਹੈਰੀਟੇਜ ਹੈ, ਇੰਨਾ ਰਿਚ ਕਲਚਰ ਹੈ, ਇਹਨੂੰ ਦੇਖਣ ਨੂੰ, ਇਹਨੂੰ ਜੀਣ ਦਾ, ਇਹਨੂੰ ਦੇਖਣ ਦਾ ਤੁਹਾਨੂੰ ਇੱਕ ਮੌਕਾ ਪ੍ਰਾਪਤ ਹੋ ਰਿਹਾ, ਤਾਂ ਇਹਦੇ ਵਿੱਚ ਸਾਰੇ ਤੁਸੀਂ ਆਓ। ਧੰਨਵਾਦ।
ਜੀ ਸਾਹਿਬ, ਇਹ ਯੂਥ ਨੂੰ ਕਿਤੇ ਨਾ ਕਿਤੇ ਵਿਰਸੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਕਿਤੇ ਇਹੋ ਜਿਹੇ ਇਵੈਂਟ ਹੈਲਪਫੁਲ ਨੇ? ਤੁਸੀਂ ਵੀ ਯੂਥ ਨੂੰ ਲਿਆਉਣ ਦੇ ਪ੍ਰਯਾਸ ਕੀਤੇ ਨੇ ਇਸ ਮੇਲੇ 'ਚ?
ਜੀ ਬਿਲਕੁਲ, ਅਸੀਂ ਹਰ ਵਰਗ ਨਾਲ ਪਹੁੰਚ ਕਰਨ ਦੀ ਸਾਰੀ ਅਸੀਂ ਕੋਸ਼ਿਸ਼ ਕੀਤੀ ਹੈ ਔਰ ਇੱਥੇ ਤੁਸੀਂ ਦੇਖੋਗੇ ਜੋ ਸਾਡੇ ਵੱਲੋਂ ਜੋ ਇਵੈਂਟਸ ਨੇ ਜਾਂ ਜੋ ਸਾਡੇ ਵੱਲੋਂ ਜੋ ਵੀ ਅਸੀਂ ਐਕਟੀਵਿਟੀਜ਼ ਇੱਥੇ ਪਲਾਨ ਕੀਤੀਆਂ, ਹਰ ਵਰਗ ਨੂੰ ਟੱਚ ਕਰਦੀਆਂ, ਜੇ ਭਾਵੇਂ ਉਹ ਬੱਚੇ ਹੋਣ, ਚਾਹੇ ਉਹ ਭਾਵੇਂ ਯੂਥ ਹੋਣ। ਨਾਲ ਦੀ ਨਾਲ ਹਰ ਕਿਸਮ ਦਾ ਜੋ ਅਸੀਂ ਟੱਚ ਹੈ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਸੂਫੀ ਹੋਏ, ਕਵਾਲੀ ਹੋਏ, ਫੋਕ ਹੋਏ, ਹਰ ਕਿਸਮ ਦਾ ਅਸੀਂ ਇਹਦੇ ਵਿੱਚ ਅਰੇਂਜਮੈਂਟਸ ਕੀਤੇ ਨੇ। ਤਾਂ ਮੈਨੂੰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਜੋ ਸਾਡਾ ਸਾਡਾ ਕੋਸ਼ਿਸ਼ ਹੈ, ਸਾਡੀ ਇਹ ਪ੍ਰਯਾਸ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਔਰ ਅਖੀਰ ਦੇ ਵਿੱਚ ਫਿਰ ਦੁਬਾਰਾ ਅਪੀਲ ਕਰਾਂਗਾ ਕਿ ਤੁਸੀਂ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਆਓ, ਇੱਥੇ ਪਹੁੰਚੋ ਔਰ ਆਪਾਂ ਇਹ ਹੈਰੀਟੇਜ ਨੂੰ, ਕਪੂਰ ਦੇ ਕਪੂਰਥਲਾ ਸ਼ਹਿਰ ਦੀ ਵਿਰਾਸਤ ਨੂੰ ਦੁਬਾਰਾ ਪੁਨਰਜੀਵਿਤ ਕਰੀਏ ਔਰ ਇਹਦੇ ਦਾ ਆਨੰਦ ਮਾਣੀਏ।